ਲੈ ਵੀ ਲੌਂਗੋਵਾਲ Bakra Mandi ਚ ਆਏ ਹੋਏ ਆਂਗੇ ਨਾ, ਇਕੱਠ ਦੇਖ ਸਕਦੇ ਹੋ ਬਾਈ। ਸੀਜ਼ਨ ਦੇ ਟਾਈਮ ਦੇ ਵਿੱਚ ਵੀ ਬਾਈ ਇਕੱਠ ਚੰਗਾ ਹਨਾ। ਤੇ ਕੀ ਕੀ ਆਇਆ ਹੋਇਆਗਾ ਸਾਰੀ ਗੱਲਬਾਤ ਕਰ ਦਿਆਂਗੇ ਆਪਾਂ, ਦਿਖਾਉਂਦੇ ਆਂਗੇ ਤੁਹਾਨੂੰ। ਆ ਜਾਓ ਬਾਈ ਜੀ ਹਨਾ, ਬਣੇ ਰਹੋ ਵੀਡੀਓ ਦੇ ਵਿੱਚ। ਇੱਧਰ ਆ ਜਾਓ, ਪਹਿਲਾਂ ਉਹਨੂੰ ਬੱਚੇ ਦਿਖਾ ਦਈਏ। ਆ ਬਾਈ ਬੈਠਾ, ਗੱਡੀ ਵਾਲੇ ਆਉਂਦੇ ਨੇ ਬਾਈ, ਇੱਥੇ ਆਉਂਦੇ ਨੇ। ਬਾਈ ਕੀ ਹਾਲ ਨੇ?
ਉਹ ਠੀਕ ਹੈ ਬਾਈ।
ਕਿੱਥੋਂ ਆਇਆ ਬਾਈ?
ਭੈਣੀ ਤੋਂ।
ਭੈਣੀ ਤੋਂ।
ਹਾਂ।
ਇਹ ਬੱਚੇ ਕੀ ਕੀ ਨੇ ਇਹ?
ਬੱਕਰੇ ਨੇ ਦੋ।
ਦੋਏ ਬੱਕਰੇ ਨੇ।
ਹਾਂ।
ਕੀ ਕੀ ਮੰਗਿਆ ਇਹਨਾਂ ਦਾ?
15,000।
ਦੋਨਾਂ ਦਾ? ਲੈ ਵੀ ਦੋਨਾਂ ਦਾ 15,000 ਰੁਪਇਆ ਮੰਗਿਆ ਬਾਈ ਇਹਦਾ ਹਨਾ, ਦੇਖ ਸਕਦੇ ਹੋ। ਬਾਕੀ ਬਈ ਆਜੋ, ਗੇੜਾ ਮਾਰ ਦਾਂਗੇ ਆਪਾਂ ਚੱਲਦੇ ਚੱਲਦੇ। ਬਹੁਤ ਕੁਛ ਆਇਆ ਹੋਇਆ ਅੱਜ ਮੰਡੀ ਦੇ ਵਿੱਚ, ਦੇਖ ਸਕਦੇ ਹੋ। ਆ ਇੱਕ ਬਰਬਰੀ ਲਈ ਬੈਠਾ ਬੱਕਰਾ ਬਾਈ, ਕਿੰਨੇ ਰੁਪਏ ਦਾ ਇਹ?
ਇਹਦਾ 9000 ਰੁਪਏ ਬਾਈ ਜੀ।
ਠੀਕ ਆ, ਕਿੰਨੀ ਉਮਰ ਹੋ ਗਈ ਇਹਦੀ?
4 ਮਹੀਨੇ ਦਾ ਹੈ।
4 ਮਹੀਨੇ ਦਾ। ਠੀਕ ਆ, ਜ਼ਿਆਦੇ ਮੰਗ ਰਿਹਾ ਫਿਰ 9000 ਤੂੰ।
ਬੱਚਾ ਕੁਆਲਿਟੀ ਦਾ ਜੀ।
ਕੁਆਲਿਟੀ ਦਾ ਬੱਚਾ ਹੈ। ਲੈ ਵੀ ਕਹਿੰਦਾ ਕੁਆਲਿਟੀ ਦਾ ਬੱਚਾ, ਦਿਖਾਈ ਮਾੜਾ ਜਿਹਾ। ਲੈ ਵੀ 9000 ਰੁਪਇਆ ਮੰਗਿਆ ਗਾ, ਬੱਚੇ ਦੀ ਕੁਆਲਿਟੀ ਚੈੱਕ ਕਰੋ, ਦੇਖ ਸਕਦੇ ਹੋ ਬਾਈ ਨਾ। ਬਰਬਰੀ ਆ ਬਾਈ, ਕੰਨ ਖੜੇ ਨੇ ਜਮਾ ਨਾ। ਆ ਜਾ ਬਾਈ, ਆ ਜਾ ਬਾਈ, ਹੋਰ ਦਿਖਾਉਣ ਹੈਗੇ ਆਪਾਂ। ਤੇ ਬਾਈ ਆ ਬਾਈ ਕੁੱਤੇ ਲੈ ਕੇ ਆਏ ਆਪਣੇ ਨੇ ਬਾਈ। ਬਾਈ ਕੀ ਹਾਲ ਨੇ?
ਵਧੀਆ ਵੀਰੇ, ਵਧੀਆ।
ਕਿੱਥੋਂ ਆਏ ਹੋ ਬਾਈ?
ਤੋਲਾਵਾਲ ਜੀ।
ਹਾਂਜੀ, ਤੋਲਾਵਾਲ ਤੋਂ ਆਏ ਨੇ ਬਾਈ ਹਨਾ, ਚੰਨਣਵਾਲ ਦੇ ਕੋਲੋਂ ਹੈ।
ਤੋਲਾਵਾਲ ਚੀਮਾ ਮੰਡੀ ਦਾ। ਹਾਂਜੀ।
ਲੈ ਵੀ ਆਹ ਦੇਖ ਸਕਦੇ ਹੋਗੇ, ਇਹ ਕੀ ਆ ਬਾਈ? ਜਰਮਨ ਸ਼ੈਫਰਡ?
ਜਰਮਨ ਦਾ ਮੇਲ ਆ ਵੀਰੇ, ਬਲੈਕ ਲੌਂਗ ਕੋਟ ਚ, ਬਲੈਕ ਮਾਸਕ।
ਜਰਮਨ ਦਾ ਮੇਲ ਆ। ਇੱਥੇ ਰੱਖੋ, ਥੱਲੇ ਰੱਖ ਦੋ, ਥੱਲੇ ਛੱਡ ਦੋ। ਲੈ ਵੀ ਮੇਲ ਆ, ਕਿੰਨੇ ਟਾਈਮ ਦਾ ਹੋ ਗਿਆ ਬਈ ਇਹ?
45 ਦਿਨ ਦਾ ਵੀਰੇ।
ਇਹ 45 ਦਿਨਾਂ ਦਾ ਹੋ ਗਿਆ। ਵੈਕਸੀਨੇਸ਼ਨ ਹੋ ਗਈ ਜਾਂ ਪਰ ਹਜੇ ਹੋਣੀ ਆ?
ਨਹੀਂ ਨਾ, ਹੋਣੀ ਆ ਵੀਰੇ।
ਹਜੇ ਹੋਣੀ ਆ, ਹੈਂ।
ਹਾਂਜੀ।
ਠੀਕ ਆ ਜੀ। ਬਰੀਡ ਕਿਵੇਂ ਆ ਬਈ? ਚੰਗੀ ਬਰੀਡ ਆ ਇਹ, ਵਧੀਆ ਨਸਲ ਦਾ ਵਿੱਚੋਂ।
ਹਾਂ ਵੀਰੇ, ਚੰਗੀ ਬਰੀਡ, ਵਧੀਆ। ਹਾਂ, ਮੀਟ।
ਲੈ ਵੀ ਕਿੰਨੇ ਰੁਪਏ ਮੰਗੇ ਨੇ ਇਹਦੇ?
ਹਾਂਜੀ, 13,500 ਰੁਪਏ ਦੇਣ ਲੈਣਾ ਵੀਰੇ।
13,500 ਰੁਪਇਆ ਦੇਣ ਲੈਣਾ।
ਹਾਂਜੀ।
ਲੈ ਵੀ ਰੱਖ ਦੇ ਵਿੱਚ ਪਾ ਦੇ ਬਾਈ। ਤੇ ਉਹ ਬਿੱਲੀ ਕੱਢੀ ਕਿਹਦੀ ਆ ਉਹ? ਆਪਣੀ ਆ ਬਿੱਲੀ ਵੀ?
ਉਹ ਵੀ ਆਪਣੀ ਆ ਵੀਰੇ।
ਇਹ ਵੀ ਬਿੱਲੀ ਵੀ ਹੈ ਕਿਆ ਨਾ ਬਾਈ। ਕਿਹੜੀ ਨਸਲ ਆ ਬਈ ਇਹ? ਪਰਸ਼ੀਅਨ ਆ ਇਹ?
ਹਾਂਜੀ ਵੀਰੇ, ਪਰਸ਼ੀਅਨ ਆ।
ਛੱਡੀ ਥੱਲੇ, ਥੱਲੇ ਛੱਡ ਦੇ ਬਾਈ। ਇਹ ਵੀ ਪਰਸ਼ੀਅਨ ਕੈਟ ਆ, ਦੇਖ ਸਕਦੇ ਹੋਗੇ। ਇਹ ਕਿੰਨੇ ਟਾਈਮ ਦੀ ਹੋ ਗਈ ਬਾਈ?
ਇਹ 6 ਮਹੀਨਿਆਂ ਦੀ ਆ ਵੀਰੇ।
6 ਮਹੀਨਿਆਂ ਦੀ ਆ ਬਈ। ਲੈ ਵੀ ਮਿੱਤਰੋ ਦੇਖ ਸਕਦੇ ਹੋਗੇ, 6 ਮਹੀਨਿਆਂ ਦੀ ਹੈਗੀ। ਇਹ ਵੱਡੀ ਹੋਈ ਨਹੀਂ ਹੈਗੀ, ਉਹਨਾਂ ਦੀ ਐਡੀ ਉਮਰ ਹੋ ਗਈ ਜਿਵੇਂ।
ਨਹੀਂ ਨਹੀਂ, ਜ਼ਿਆਦਾ ਵੱਡੀ ਨਹੀਂ, 6 ਮਹੀਨਿਆਂ ਦੀ ਹੋਈ ਹਲੇ, ਹੋਊਗੀ ਨਾ।
ਜ਼ਿਆਦਾ ਵੱਡੀ ਨਹੀਂ ਹੁੰਦੀ। ਇਹ ਵਾਲ ਕੱਟੇ ਹੋਏ ਨੇ ਜਾਂ ਫਿਰ ਕਿਵੇਂ, ਕੀ ਗੱਲਬਾਤ?
ਵਾਲ ਵੀਰੇ ਝੜਦੇ ਆ ਰੁੱਤ ਚ ਆ ਕੇ ਵੀਰੇ।
ਅੱਛਾ ਹਾਂ ਹਾਂ, ਇਹ ਝੋਏ ਤਾਂ ਝੜ ਜਾਣਾ। ਇਹਦੇ ਵਾਲ ਵੱਡੇ ਹੁੰਦੇ ਨੇ, ਇਹ ਤਾਂ ਕਾਫੀ ਜ਼ਿਆਦਾ ਵੱਡੇ ਹੁੰਦੇ ਨੇ ਬਾਈ।
ਹੂੰ, ਹਾਂ, ਵੱਡੇ।
ਲੈ ਵੀ ਪਰਸ਼ੀਅਨ ਕੈਟ ਆ ਦੇ ਦਾ, 6 ਮਹੀਨੇ ਦੀ ਏਜ ਹੈਗੀ। ਇਹਦੇ ਕਿੰਨੇ ਰੁਪਏ ਮੰਗੇ ਨੇ ਜੀ?
ਇਹਦਾ ਵੀਰੇ 8500 ਰੁਪਏ ਮੰਗਦੇ ਆ।
8500 ਰੁਪਏ ਮੰਗਦੇ ਆ। ਹੈਂ।
ਹਾਂਜੀ ਹਾਂਜੀ।
ਲੈ ਵੀ ਲੱਗਿਆ ਕੁਛ ਅੱਜ ਕਿ ਨਾ ਉਰੇ?
ਹਲੇ ਤਾਂ ਕੁਛ ਲੱਗਿਆ ਨਹੀਂ।
ਠੀਕ ਆ ਜੀ। ਘਰੇ ਕਿੰਨੀਆਂ ਕੁ ਨੇ ਜੇ ਆਪਾਂ ਘਰੇ ਦੀ ਗੱਲਬਾਤ ਕਰੀਏ?
ਘਰੇ ਤਾਂ ਵੀਰੇ ਸੂਈ ਸੀਗੀ ਬੱਚੀ, ਬਾਕੀ ਤਾਂ ਵਿਕ ਗਏ, ਦੋ ਸੀਗੀਆਂ ਆਪਣੇ ਕੋਲ।
ਅੱਛਾ ਅੱਛਾ, ਠੀਕ ਆ।
ਹੂੰ।
ਇੱਕੋ ਪੱਗ ਆ ਥੱਲੇ, ਪੱਗ ਫੀਮੇਲ ਕੱਢੇ ਉਹਨੂੰ, ਇਹਨੂੰ ਵਿੱਚ ਪਾ ਲਓ।
ਹਾਂ, ਪੱਗ ਫੀਮੇਲ ਆ ਵੀਰੇ।
ਲੈ ਵੀ, ਲੈ ਵੀ ਪੱਗ ਦਿਖਾਉਣਾ ਤੁਹਾਨੂੰ, ਚੱਕਿਓ। ਫੀਮੇਲ ਆ ਗਈ। ਇਹ ਕਿੰਨੇ ਟਾਈਮ ਦੀ ਹੋ ਗਈ ਬਾਈ?
ਹਾਂਜੀ, ਫੀਮੇਲ। ਇਹ 40 ਕੁ ਦਿਨ ਦੀ ਹੋਈ ਆ ਵੀਰੇ।
ਲੈ ਵੀ 40 ਕੁ ਦਿਨਾਂ ਦੀ ਹੋ ਗਈ, ਦੇਖ ਸਕਦੇ ਹੋ ਬਾਈ। ਕੁਆਲਿਟੀ ਚੰਗੀ ਹੈਗੀ, ਚੈੱਕ ਕਰੋ ਬਾਈ।
ਇਹਦੇ ਕਿੰਨੇ ਰੁਪਏ ਮੰਗੇ ਨੇ?
ਇਹਦਾ 6000 ਵੀਰੇ।
ਲੈ ਵੀ ਇਹਦਾ 6000 ਰੁਪਏ ਮੰਗਿਆ ਇਹਦਾ ਹਨਾ। ਚਲੋ ਠੀਕ ਆ ਬਈ, ਲੈ ਮਿੱਤਰਾ ਧੰਨਵਾਦ।
ਓਕੇ ਵੀਰੇ।
ਆ ਜਾਓ ਬਈ, ਅੱਗੇ ਚੱਲਦੇ ਆਂਗੇ, ਹੋਰ ਕੁਝ ਦਿਖਾਉਣਾ ਬਈ, ਬਹੁਤ ਕੁਛ ਆਇਆ ਹੋਇਆ। ਤੇ ਬਾਈ ਬੱਕਰੇ ਲੈ ਕੇ ਆਇਆ, ਬੱਕਰੇ ਅੱਜ ਬਹੁਤ ਆਏ ਹੋਏ ਨੇ ਕਿਉਂਕਿ ਬਾਈ ਈਦ ਦਾ ਟਾਈਮ ਆ ਅੱਗੇ। ਆਪਣੇ ਨੇ ਬਾਈ ਬੱਕਰੇ? ਕਿੱਥੋਂ ਆਏ ਹੋ ਬਾਈ?
ਖੇਤਲੇ ਵੀਰੇ।
ਖੇਤਲੇ ਤੋਂ। ਠੀਕ ਆ। ਕਿੰਨੀ ਕਿੰਨੀ ਉਮਰ ਦੇ ਨੇ ਬੱਕਰੇ ਬਾਈ ਇਹ? ਕਈ ਇੱਕੇ ਆਪਣਾ?
ਨਾ ਵੀਰੇ, ਦੋ ਹੀ ਆਪਣੇ ਨੇਗੇ।
ਦੋਏ ਆਪਣੇ ਨੇ। ਕਿੰਨੀ ਕਿੰਨੀ ਉਮਰ ਦੇ ਹੋ ਗਏ ਜੀ?
ਉਮਰ ਦਾ ਲਾਣੇਦਾਰ ਨੂੰ ਪਤਾ ਬਾਈ ਯਾਰ, ਉਹ ਲਾਣੇਦਾਰ।
ਦੰਦ ਦਿਖਾਈ ਮਾੜਾ ਜਿਹਾ ਮੈਨੂੰ, ਕੋਈ ਗੱਲ ਨਹੀਂ, ਦੇਖ ਲੈਂਦੇ ਆਗੇ। ਲੈ ਵੀ ਸਿੱਗਾ ਹੈਗਾ ਨਾ, ਲੈ ਵੀ ਸਿੱਗਾ ਹੀ ਆ, ਦੇਖ ਸਕਦੇ ਹੋ। ਵੇਟ ਵੀ ਹੋਊ ਚੰਗਾ ਬਈ। ਕੀ ਮੰਗਿਆ ਕੀ ਇਹਦਾ ਬਾਈ?
ਜੋੜੇ ਦਾ 80 ਆ ਵੀਰੇ।
ਜੋੜੇ ਦਾ 80,000 ਰੁਪਏ। ਲੈ ਵੀ ਜੋੜੇ ਦਾ 80,000 ਰੁਪਏ ਮੰਗਿਆ। ਬੱਕਰੇ ਦਿਖਾ ਦੇ ਬੱਬੂ ਸਮਾਰ ਕੇ, ਦੇਖ ਸਕਦੇ ਹੋ ਬਈ। ਹਾਈਟ ਹੋਊਗੀ 40-40 ਇੰਚ ਦੀ ਹਾਈਟ ਹੈਗੀ ਤੇ ਝੱਲ ਚੰਗੀ ਆ ਬੱਕਰੇ ਦੀ ਹਨਾ। ਜੋੜੇ ਦਾ 80,000 ਰੁਪਏ ਮੰਗਿਆ ਵੀ। ਲੱਗਿਆ ਕੁਛ ਬਾਈ?
ਲੱਗਿਆ ਵੀਰੇ।
ਠੀਕ ਆ। ਕਿੱਥੇ ਤੱਕ ਬਣ ਜੂ ਇਹ ਜੇ ਬਣਨ ਦੀ ਗੱਲਬਾਤ ਕਰੀਏ?
ਵੀਰੇ ਦੇ ਦਾਂਗੇ ਆਪਾਂ ਯਾਰ 35 35 ਦੇ।
35-35 ਦੇ ਲਈ 35-35 ਹਜ਼ਾਰ ਦੇ ਬਾਈ ਕਹਿੰਦਾ ਦੇ ਦੂੰਗਾ ਨਾ। ਚਲ ਠੀਕ ਆ ਬਾਈ, ਧੰਨਵਾਦ। ਆ ਜਾਓ ਅੱਗੇ ਚੱਲਦੇ ਆ, ਉਹ ਦਿਖਾ ਦੇ ਬਾਈ। ਦੇਖ ਸਕਦੇ ਹੋਗੇ ਬਹੁਤ ਕੁਛ ਆਇਆ ਹੋਇਆ ਅੱਜ ਨਾ, ਬੱਚੇ ਬਹੁਤ ਆਏ ਨੇ ਅੱਜ। ਲੈ ਵੀ ਬੱਚਾ ਤੁਸੀਂ ਲੈ ਲਓ। ਇਹ ਲੈ ਇਹਦੇ ਨੇ ਬੱਕਰੀ ਦੇ।
ਹਾਂ ਬਾਈ, ਅਸੀਂ ਹੀਰੋ ਤੋਂ ਬਾਈ।
ਕਿੱਥੋਂ ਆਏ ਹੋ ਬਾਈ? ਕਿਵੇਂ ਆ ਬੱਕਰੀ ਬਾਈ ਇਹ?
ਬੱਕਰੀ ਵਧੀਆ ਵੀਰੇ, ਦੂਜੇ ਸੂਏ ਆ।
ਦਿਖਾ ਦੇ ਬੱਕਰੀ ਬੱਬੂ ਸਮਾਰ ਕੇ। ਦੂਜੇ ਸੂਏ ਬੱਕਰੀਆਂ। ਹਾਂ ਵਧੀਆ ਜੀ।
ਇੱਕ ਪੱਠਾ ਇੱਕ ਬੱਕਰੀ ਆ।
ਇੱਕ ਪੱਠ ਇੱਕ ਬੱਕਰੀ। ਲੈ ਵੀ ਆ ਬੱਚੇ ਦਿਖਾ ਦੇ ਬਈ ਦੋ ਹਨਾ। ਸੰਗਲ ਬੜਾ ਮੋਟਾ ਪਾ ਰੱਖਿਆ ਬੱਕਰੀ ਨੂੰ, ਭੱਜਦੀ ਐ।
ਸੰਗਲ ਦਾ ਹੀ ਹੋਰ ਬਾਈ ਭੱਜਦੀ ਆ, ਮੇਮਣੇ ਭੱਜਦੇ ਨੇ ਜਦੋਂ ਮਗਰ ਭੱਜਦੀ ਆ।
ਠੀਕ ਆ। ਕੀ ਮੰਗਿਆ ਇਹਦਾ ਬੱਕਰੀ ਦਾ?
ਇਹ 37,000।
36,000 ਰੁਪਇਆ। ਲੈ ਵੀ 36,000 ਰੁਪਇਆ ਮੰਗਿਆ ਬੱਕਰੀ ਦਾ। ਕਿੰਨੇ ਸੂਏ ਹੈਗੀ?
ਦੂਜੇ।
ਦੂਜੇ ਸੂਏ। ਲੈ ਵੀ ਦੂਜੇ ਸੂਏ ਹੈਗੀ, 36,000 ਰੁਪਏ ਮੰਗਿਆ। ਦੁੱਧ ਕਿੰਨਾ ਕੁ? ਦੁੱਧ ਦੀ ਗੱਲਬਾਤ ਕਰੀਏ ਜੇ
ਦੁੱਧ ਦਾ ਬਾਈ ਹੋਊ 2 ਲੀਟਰ।
2-3 ਕਿਲੋ।
ਹਾਂ।
ਠੀਕ ਆ, 2-3 ਕਿਲੋ ਦੁੱਧ ਆ ਬਈ, 36,000 ਰੁਪਏ ਮੰਗਿਆ ਹੈਗਾ। ਠੀਕ ਆ ਬਾਈ, ਧੰਨਵਾਦ। ਤੇ ਆ ਇੱਕ ਹੋਰ ਬੱਕਰੀ ਦਿਖਾ ਦਈਏ ਬਾਈ, ਇੱਧਰ ਹੀ ਬੈਠਾ ਗਾ। ਬਾਈ ਕੀ ਹਾਲ ਨੇ?
ਠੀਕ ਆ ਬਾਈ।
ਕਿੱਥੋਂ ਆਏ ਹੋ?
ਹੀਰੋ ਤੋਂ ਹੀ ਨਾਲ ਹੀ ਆ ਇਹਨਾਂ ਦੇ।
ਬਾਈ ਹੀਰੋ ਤੋਂ ਆਇਆ, ਠੀਕ ਆ, ਨਾਲ ਹੀ ਆਏ ਹੋ। ਇਹ ਬੱਕਰੀ ਕਿਵੇਂ ਆ ਬਾਈ?
ਇਹ ਬੱਕਰੀ ਵੀ ਵਧੀਆ ਹੈ।
ਇਹ ਗੱਭਣ ਹੈਗੀ?
ਹਾਂ ਹਾਂ,
ਗੱਭਣ ਹੈਗੀ। ਕਿੰਨੇ ਟਾਈਮ ਦੀ ਗੱਭਣ ਆ ਬਾਈ?
ਸੂਈ ਹੋਈ ਆ ਇਹ।
ਸੂਈ ਹੋਈ ਆ।
ਹਾਂ, ਆਹ ਨਾਲ ਆ ਇਹਦੇ।
ਅੱਛਾ, ਇਹ ਨਾਲ ਹੈਗਾ, ਸੂਈ ਹੋਈ ਹੈਗੀ।
ਹਾਂ,
ਦੁੱਧ ਕਿੰਨਾ ਕੁ ਹੈ ਥੱਲੇ?
ਦੁੱਧ ਹੈਗਾ ਇਹ ਥੱਲੇ ਵੀ ਦੋ ਵਾਂਗੂ 2 ਲੀਟਰ।
ਕਿੰਨੇ ਰੁਪਏ ਮੰਗੇ ਨੇ ਇਹਦੇ?
ਇਹ 30,000।
ਲੈ ਵੀ 30,000 ਰੁਪਏ ਦਾ ਮੰਗਿਆ ਨਾ ਬੱਕਰੀ ਦਾ। ਆ ਜਾਓ ਬਾਈ, ਚੱਲ ਦਿਆਂਗੇ, ਗੇੜਾ ਦਿੰਨੇ ਆ ਅੱਗੇ। ਦੇਖ ਸਕਦੇ ਹੋ ਨਾ, ਇਦਾਂ ਦੀ ਬਈ ਬੱਕਰੀਆਂ ਆਈਆਂ ਹੋਈਆਂ ਨੇ ਤੇ ਦੇਖ ਸਕਦੇ ਹੋਗੇ। ਹਾਂ ਇੱਧਰ ਆ ਬੱਕਰੀ ਦਿਖਾ ਦੇ ਬਾਈ, ਤੇ ਗੱਲਬਾਤ ਵੀ ਕਰਾਵਾਂਗੇ ਵੀਰਾਂ ਦੇ ਨਾਲ ਤੁਹਾਡੀ ਆਪਾਂ। ਆ ਜਾਓ, ਇੱਧਰ ਹੀ ਆ ਜਾਓ।
ਆਹ ਦੇਖ ਸਕਦੇ ਹੋ ਬੱਚੇ। ਕੀ ਹਾਲ ਨੇ ਜੀ? ਕਿੱਥੋਂ ਆਏ ਹੋ?
ਵੱਡੀ ਹੀਰੋ ਤੋਂ ਜੀ।
ਵੱਡੀ ਹੀਰੋ ਤੋਂ। ਠੀਕ ਆ ਜੀ। ਕੀ ਕੀ ਨੇ ਇਹ ਬੱਚੇ?
ਇੱਕ ਆਹ ਬੱਕਰਾ, ਇੱਕ ਪੱਠਾ।
ਲੈ ਵੀ ਆਹ ਬੱਕਰਾ ਗਾ ਹਨਾ, ਕਿੰਨੇ ਟਾਈਮ ਦਾ ਹੋ ਗਿਆ ਇਹ?
ਇਹ 5 ਕੁ ਮਹੀਨਿਆਂ ਦਾ ਹੋ ਗਿਆ।
ਲੈ 5 ਕੁ ਮਹੀਨੇ ਦਾ ਬੱਕਰਾ ਹੋ ਗਿਆ। ਤੇ ਪੱਠ ਪੱਠ ਵੀ ਏਡੇ ਕੁ ਦੀ ਐ।
ਪੱਠ ਵੀ ਇੰਨੇ ਕੁ ਦੀ ਹੈ।
ਕੀ ਮੰਗਿਆ ਜੀ ਇਹਨਾਂ ਦਾ?
ਆਪਾਂ ਇਹਨਾਂ ਦਾ ਮੰਗਿਆ ਜੀ 14,000 ਰੁਪਏ ਦੋਨਾਂ ਦਾ।
ਦੋਨਾਂ ਦਾ? ਲੈ ਵੀ ਦੋਨਾਂ ਦਾ 14,000 ਰੁਪਏ ਮੰਗਿਆ ਗਾ। ਠੀਕ ਆ ਜੀ। ਕੁਛ ਲੱਗਿਆ ਕੁਛ?
ਇਹਨਾਂ ਦੇ 12 ਕੁ ਲੱਗਿਆ ਜੀ।
12 ਕੁ ਲੱਗਿਆ। ਲੈ ਵੀ 12,000 ਰੁਪਏ ਲੱਗ ਗਿਆ ਬਾਈ, ਕਹਿੰਦਾ 14 ਮੰਗਿਆ। ਠੀਕ ਆ ਜੀ, ਦੇ ਦਿਓ ਫਿਰ ਤਾਂ 1000 ਯੂਰੋ ਹੋਰ ਆ ਗਿਆ ਜੇ ਕੋਈ। ਚਾੜ ਦਿਓ ਸੂਈ ਨੂੰ। ਹੋਰ ਚਲੋ ਅੱਗੇ ਚੱਲਦੇ ਆਂ। ਤੇ ਆਹ ਬਰਬਰੀ ਦਿਖਾਉਣੇ ਆ। ਜਾ ਬਾਈ, ਕੀ ਹਾਲ ਨੇ ਮਿੱਤਰਾ?
ਠੀਕ ਹੈ ਜੀ।
ਕਿੱਥੋਂ ਆਇਆ ਬਾਈ?
ਦੁੱਗਾ ਹੀ ਬੈਠੇ।
ਦੁੱਗਿਆਂ ਤੋਂ। ਉੱਚੀ ਬੋਲਾ।
ਹਾਂ,
ਕੀ ਕੀ ਮੰਗੇ ਇਹਨਾਂ ਦਾ ਬਰਬਰੀਆਂ ਦਾ?
ਇਹਨਾਂ ਦੋਵਾਂ ਦਾ 11,000 ਵੀ।
ਇਹ ਬੱਕਰੇ ਨੇ ਦੋਨੇ?
ਬੱਕਰੇ।
ਦੋਨੇ ਬੱਕਰੇ ਨੇ ਬਾਈ, ਦੋਨਾਂ ਦਾ 11,000 ਰੁਪਏ ਮੰਗ ਰਹੇ ਨੇ ਨਾ। ਦੇਖ ਸਕਦੇ ਹੋ ਬਾਈ, ਕੁਆਲਿਟੀ ਤੁਹਾਡੇ ਸਾਹਮਣੇ ਆ ਬਾਈ। ਬਰਬਰੀਆਂ ਵੀ ਆਉਂਦੀਆਂ ਨੇ ਲੌਂਗੋਵਾਲ Bakra Mandi ਤੇ, 3 13 26 ਦੀ ਹੁੰਦੀ ਹੈਗੀ। ਲੈ ਵੀ ਫੜ ਲਾ। ਆ ਜਾ ਬਾਈ, ਹੋਰ ਦਿਖਾਈਏ ਤੁਹਾਨੂੰ। ਦੇਖ ਸਕਦੇ ਹੋਗੇ ਬਾਈ, ਬਹੁਤ ਕੁਛ ਆਇਆ ਹੋਇਆ ਅੱਜ ਮੰਡੀ ਤੇ। ਕੀ ਹਾਲ ਨੇ ਜੀ?
ਵਧੀਆ ਬਾਈ।
ਕਿੱਥੋਂ ਆਏ ਹੋ?
ਮੌਜੋ ਤੋਂ।
ਮੌਜੋ ਤੋਂ। ਆ ਬੱਚੇ ਲੈ ਕੇ ਆਏ ਹੋ ਇਕੱਲੇ?
ਇੱਕ ਆ ਬੱਕਰਾ ਇੱਧਰ।
ਇਹ ਇੱਕ ਇਹ ਬੱਕਰਾ ਹੈ। ਇਹ ਕਿੰਨੇ ਟਾਈਮ ਦਾ ਹੋਗਾ ਵੱਡਾ?
ਹਾਂ, ਇਹ ਹੋ ਗਿਆ 3.5 ਮਹੀਨੇ ਦਾ।
ਲੈ ਵੀ 3.5 ਮਹੀਨੇ ਦਾ ਬੱਕਰਾ ਹਨਾ। ਬੱਕਰਾ ਵਧੀਆ ਹੈਗਾ ਨਾ। ਆਹ ਬੱਚੇ
ਇਹ ਹੋ ਗਏ 2-2 ਮਹੀਨਿਆਂ ਦੇ।
2-2 ਮਹੀਨਿਆਂ ਦੇ ਹੈ। ਕੀ ਕੀ ਨੇ ਇਹ?
ਇਹ ਪੱਠ ਤੇ ਬੱਕਰਾ।
ਲੈ ਵੀ ਆਹ ਪੱਠ ਇੱਕ ਬੱਕਰਾ ਹੈ।
ਆਹ ਬੱਕਰਾ।
ਕੀ ਮੰਗਿਆ ਇਹਨਾਂ ਦਾ?
ਇਹਦਾ 10,000।
ਉਹਦਾ 10, ਆਹ ਜੋੜੀ ਦਾ?
8।
ਲੈ ਵੀ ਜੋੜੀ ਦਾ 8 ਤੇ ਉਹਦਾ 10,000 ਰੁਪਇਆ ਮੰਗਿਆ ਹਨਾ।
ਹਾਂ ਜੀ, ਹਾਂ ਜੀ।
ਲੈ ਧੰਨਵਾਦ ਜੀ। ਆ ਜਾਓ ਬਈ, ਚੱਲਦੇ ਆਂਗੇ, ਦਿਖਾ ਦਈਏ ਤੁਹਾਨੂੰ। ਬੱਚੇ ਬਹੁਤ ਆਏ ਹੋਏ ਨੇ ਅੱਜ ਨਾ, ਦੇਖ ਸਕਦੇ ਹੋ ਬਈ ਬੱਚੇ। ਉਹ ਦੇਖ ਸਕਦੇ ਹੋ, ਉਹ ਜਿਵੇਂ ਜੋੜੀ ਚੰਗੀ ਖੜੀ ਆ ਬਈ ਨਾ, ਬਾਈ ਲਈ ਖੜਾ ਹੈਗਾ। ਕੀ ਹਾਲ ਨੇ ਜੀ?
ਕੀ ਹਾਲ ਆ ਬਾਈ ਜੀ? ਹੋਰ ਪਰਿਵਾਰ ਠੀਕ ਆ?
ਵਧੀਆ ਵਧੀਆ ਵਧੀਆ। ਕਿੱਥੋਂ ਆਏ ਹੋ ਬਾਈ?
ਵਧੀਆ ਜੀ। ਰਾਜੀਏ ਤੋਂ ਆਏ ਜੀ।
ਲੈ ਵੀ ਰਾਜੇ ਤੋਂ ਆਇਆ ਬਾਈ ਹਨਾ। ਕੀ ਕੀ ਨੇ ਬਾਈ ਇਹ?
ਇਹ ਪੱਠਾਂ ਨੇ ਜੀ ਦੋਨੇ।
ਦੋਨੇ ਪੱਠਾਂ ਨੇ। ਕਿੰਨੇ ਕਿੰਨੇ ਟਾਈਮ ਦੀਆਂ ਹੋ ਗਈਆਂ?
ਦੋਨੇ ਇਹ ਸਾਲ ਸਾਲ ਦੀਆਂ ਹੋ ਗਈਆਂ।
ਹੋ ਗਏ ਦੁੱਗੀਆਂ ਦੁੱਗੀਆਂ ਫਿਰ ਤਾਂ।
ਹਾਂਜੀ ਹਾਂ, ਹੋ ਗਈਆਂ ਜੀ।
ਲੈ ਵੀ ਦੁੱਗੀਆਂ ਦੁੱਗੀਆਂ ਹੋ ਗਈਆਂ। ਗੱਬਣ ਤਾਂ ਨਹੀਂ ਕਰਾ ਲੀਆਂ ਹਜੇ?
ਨਾ, ਗੱਬਣ ਹਲੇ ਕਰਾਉਂਦੇ ਨਹੀਂ।
ਹਜੇ ਨਾ ਕਰਾਇਓ ਹਨਾ। ਲੈ ਵੀ ਮਿੱਤਰੋ ਦੇਖ ਸਕਦੇ ਹੋ।
ਹਾਂ, ਹਲੇ ਫਿਰ ਛੋਟੇ ਆ।
ਕੀ ਮੰਗਿਆ ਬਈ ਇਹਦਾ?
ਮੰਗਿਆ ਇਹਨਾਂ ਦਾ 22,000 ਰੁਪਇਆ ਜੀ।
22,000 ਰੁਪਇਆ।
ਹਾਂ ਜੀ, ਹਾਂ ਜੀ।
ਲੈ ਵੀ 22,000 ਰੁਪਇਆ ਮੰਗਿਆ। ਲੱਗਿਆ ਕੁਛ?
ਇਹਨਾਂ ਦਾ ਲੱਗਿਆ ਜੀ ਰੁਪਿਆ 18, 18,500।
18 18,500 ਰੁਪਇਆ ਲੱਗ ਗਿਆ, 22 ਮੰਗਿਆ ਸੀਗਾ।
ਹਾਂਜੀ ਹਾਂਜੀ ਹਾਂਜੀ।
ਚਲੋ ਠੀਕ ਆ, ਠੀਕ ਆ ਜੀ, ਲੱਗ ਜੂਗਾ, ਕੋਈ ਗੱਲ ਨਹੀਂ ਹਨਾ।
ਹੋਰ ਠੀਕ ਆ ਜੀ।
ਆ ਜਾਓ ਬਈ ਹਨਾ। ਦੇਖ ਸਕਦੇ ਹੋ ਬਈ ਬਹੁਤ ਕੁਛ ਆਇਆ ਹੋਇਆਗਾ। ਦੇਖ ਆਹ ਬੱਚੇ ਤੇ ਮੈਂਬਰ ਸਾਹਿਬ ਵੀ ਆਏ ਹੋਏ ਨੇ। ਮੈਂਬਰ ਸਾਹਿਬ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਹੋ ਠੀਕ ਹੋ?
ਠੀਕ ਠਾਕ ਜੀ। ਲਿਆ ਕੁਛ ਅੱਜ?
ਹਾਂ ਹਾਂ, ਬੱਕਰੀ ਲੈਤੀ ਇੱਕ।
ਕਿਵੇਂ ਰੇਟ ਕਿਵੇਂ ਲੱਗ ਰਿਹਾ ਅੱਜ ਜੇ ਤੁਸੀਂ ਰੇਟ ਪੁੱਛ?
ਰੇਟ ਅੱਜ ਛੋਟਾ ਜਿਹਾ ਤਾਂ ਵਧੀਆ ਲੱਗ ਰਿਹਾ ਅੱਜ ਰੇਟ, ਤੇ ਵੱਡਿਆਂ ਦਾ ਬੱਤੀ ਹੈ, ਜਿਹੋ ਜਿਹਾ ਚੀਜ਼ ਆ ਉਹੋ ਜਿਹਾ ਰੇਟ ਹੈ।
ਅੱਛਾ, ਉਹੋ ਜਿਹਾ ਰੇਟ ਆ।
ਹਾਂਜੀ,
ਠੀਕ ਆ। ਕੰਮ ਕਿਵੇਂ ਅੱਗੇ ਨਾਲੋਂ ਇਹ ਘਟਿਆ ਵਧਿਆ, ਕੀ ਗੱਲ ਹੋਇਆ?
ਅੱਗੇ ਨਾਲੋਂ ਰੇਟ ਮੱਧਮ ਨੇਗੇ, ਘੱਟ ਹੋਏ ਹੋਏ ਨੇ ਬੱਕਰੇ, ਪਿੱਛੇ ਹਟਿਆ ਹੋਇਆ, ਹਾਂ ਪਿੱਛੇ ਹਟਿਆ ਹੋਇਆ, ਹਾਂ।
ਅੱਗੇ ਨਾਲੋਂ ਰੇਟ ਘਟੇ ਹੋਏ ਨੇ ਨਾ, ਪਿੱਛੇ ਹਟਿਆ ਹੋਇਆ ਥੋੜਾ ਜਿਹਾ ਕੰਮ ਹਨਾ, ਬਾਹਲਾ ਨਹੀਂ ਹਟਿਆ ਥੋੜਾ ਮਾ।
ਬਾਹਲਾ ਜੀ ਥੋੜ੍ਹਾ ਹੀ।
ਠੀਕ ਆ।
ਹਾਂਜੀ, ਸੀਜ਼ਨ ਵੀ
ਇਹ ਬੰਦ ਤਾਂ ਨਹੀਂ ਹੁੰਦਾ ਕੰਮ ਜੇ ਮੈਂਬਰ ਸਾਹਿਬ ਆਪਾਂ ਇਹਦੀ ਗੱਲਬਾਤ ਕਰੀ?
ਬੰਦ ਤਾਂ ਨਹੀਂ ਹੁੰਦਾ। ਦੇਖੋ, ਐਸਟੀਮੇਟ ਆਇਆ ਸੀਗਾ ਵੀ ਗਾਈ 2 ਸਾਲਾਂ 'ਚ ਪਤਾ ਨਹੀਂ ਕਿਆ ਹਜ਼ਾਰ ਘੱਟ ਗਈ, ਮੱਝ ਘੱਟ ਗਈ, ਭੇਡ ਬੱਕਰੀ ਵੱਧ ਗਈ, ਭੇਡ ਬੱਕਰੀ ਵੱਧ ਗਈ।
ਹਾਂ ਹਾਂ, ਘਟ ਗਈ, ਬੱਕਰੀਆਂ ਵੱਧ ਗਈਆਂ। ਇਹ ਵੀਰੇ ਖਬਰ ਆ ਗਈ ਹੈ ਨਾ, ਇਹ
ਆ ਗਈ, ਆ ਗਈ। ਹਾਂ ਵੀ ਇਹ ਵਧੇ ਹੋਏ ਨੇ ਅੱਗੇ ਨਾਲੋਂ।
ਵਧਿਆ ਹੋਇਆ ਕੰਮ ਆ ਬਈ, ਯਾਨੀ ਕਿ ਬੱਕਰੀ ਪਾਲਣਾ ਜਿਹੜਾ ਕੀਤਾ ਕਦੇ ਵੀ ਬੰਦ ਨਹੀਂ ਹੋ ਸਕਦਾ।
ਹਾਂਜੀ, ਬੰਦ ਨਹੀਂ ਹੁੰਦਾ, ਘੱਟ ਜੂਗਾ ਵੀ ਉਹ ਬੰਦ ਨਹੀਂ ਹੁੰਦਾ, ਅੱਗੇ ਨਾਲੋਂ ਵੱਧ ਹੈਗਾ।
ਹੂੰ ਹੂੰ ਸਹੀ ਗੱਲ ਹੈ। ਅਪ ਡਾਊਨ ਤਾਂ ਚਲੋ ਹਰੇਕ ਕੰਮ ਦੇ ਵਿੱਚ ਆਉਂਦੀ ਰਹਿੰਦਾ, ਉਤਰਾਅ ਚੜ੍ਹਾਅ ਆਉਂਦਾ ਰਹਿੰਦਾ।
ਉਹ ਇਹਦਾ ਚੜ੍ਹਾਅ ਚੜ੍ਹਾਅ ਤਾਂ ਆਉਂਦੇ ਹੀ ਰਹਿੰਦੇ ਨੇ ਕਿ। ਹਾਂ ਹਾਂ,
ਸਹੀ ਗੱਲ ਆ ਬਈ ਮਿੱਤਰੋ, ਜੇ ਤੁਸੀਂ ਵੀ ਕਿਸੇ ਨੇ ਵੀ ਕੰਮ ਕਰਨਾ ਤਾਂ ਚੰਗਾ ਕੰਮ ਆ ਨਾ ਮੈਂਬਰ ਸਾਹਿਬ ਇਹ।
ਕੰਮ ਵਧੀਆ ਹੈਗਾ, ਸ਼ੌਂਕ ਹੈ, ਸ਼ੌਂਕ ਕਰੋ।
ਹਾਂ ਹੂੰ ਨਾ ਨਸ਼ਾ, ਸਹੀ ਗੱਲ ਆ, ਸਹੀ ਗੱਲ ਆ।
ਨਸ਼ਾ ਇਹ ਵੀ ਚਿੱਟੇ ਤੋਂ ਬਚੋ, ਆਹ ਨਸ਼ੇ ਤੇ ਲੱਗ ਜਾਓ, ਵਧੀਆ ਰਹੋਗੇ। ਕੋਈ ਵੀ ਹੈ।
ਧੰਨਵਾਦ ਜੀ।
ਓਕੇ ਜੀ।
ਲੈ ਵੀ ਇੱਧਰ ਦੇਖ ਸਕਦੇ ਹੋ ਬੱਚੇ ਬਹੁਤ ਨੇ ਬਾਈ ਦੇ ਕੋਲੇ। ਬਾਈ ਕਿੱਥੋਂ ਆਏ ਇੰਨੇ ਬੱਚੇ ਲੈ ਕੇ?
ਅਸੀਂ ਆਏ ਜੀ ਮਲੇਰਕੋਟਲੇ ਤੋਂ।
ਮਲੇਰਕੋਟਲੇ ਤੋਂ। ਕੀ ਕੀ ਨੇ ਬੱਚੇ ਇਹ?
ਇਹ ਬੱਕਰੇ ਆ ਜੀ
ਕਿਹੜੇ?
ਸਾਰੇ ਜੀ। ਆ ਵੀ ਬੱਕਰਾ, ਆ ਵੀ ਬੱਕਰਾ, ਆ ਵੀ ਬੱਕਰਾ, ਆ ਵੀ ਬੱਕਰਾ।
ਪੱਠਾਂ ਕਿੰਨੀਆਂ ਨੇ ਇਹਦੇ ਵਿੱਚ?
ਪੱਠਾ ਨਹੀਂ ਹੈਗੀ ਜੀ।
ਪੱਠਾਂ ਨਹੀਂ ਹੈਗੀਆਂ।
ਨਾ ਜੀ,
ਕਿੰਨੇ ਕਿੰਨੇ ਦੇ ਹੋ ਗਏ ਮਹੀਨੇ ਦੇ?
ਇਹ 4-4 ਮਹੀਨਿਆਂ ਦੇ ਆ ਜੀ।
4-4 ਮਹੀਨੇ ਸਾਰੇ।
ਹਾਂ ਜੀ, ਆਹ 3 ਕੁ ਮਹੀਨਿਆਂ ਦਾ ਹੈ।
ਲੈ ਵੀ ਨਿਗਾਹ ਮਾਰਦੇ ਸਾਰੇ ਬੱਚਿਆਂ ਦੇ ਉੱਤੇ, ਬੱਕਰੇ ਨੇ ਬਾਈ ਕਹਿੰਦਾ ਸਾਰੇ ਬਾਈ ਮਲੇਰਕੋਟਲੇ ਤੋਂ ਆਏ ਬਾਈ। ਕੀ ਮੰਗਿਆ ਜੀ ਕੱਲੇ ਕੱਲੇ ਦਾ?
ਇਹਨਾਂ ਦਾ ਸਾਰਿਆਂ ਦੇ ਮੰਗਦੇ ਜੀ 4500 ਰੁਪਈਏ ਨੂੰ ਪੁੱਠਾ।
ਅੱਛਾ, ਇਕੱਠਿਆਂ ਦਾ।
ਹਾਂ ਹਾਂ ਜੀ, ਜੇ ਕੱਲਾ ਕੱਲਾ ਲੈਣਾ ਜਿਹਨੇ, ਕੱਲਾ ਕੱਲਾ ਵੀ ਦੇ ਦਾਂਗੇ।
ਠੀਕ ਆ, ਕੱਲੇ ਕੱਲੇ ਦਾ। ਠੀਕ ਆ। ਉਹ ਰੇਟ ਕਿਵੇਂ ਲੱਗੂ ਕੱਲੇ ਕੱਲੇ ਦਾ? ਕੋ ਥੋੜਾ ਮੋਟਾ?
ਜਿਵੇਂ ਹੁਣ ਆਹ ਜੀ ਆ 3500 ਦਾ ਦੇ ਦਾਂਗੇ, ਸਮਝ ਗਏ ਨਹੀਂ?
ਠੀਕ ਆ।
ਜਿਵੇਂ ਹੁਣ ਆਹ ਖੜਾ ਹੈ, ਆਹ 4000 ਦਾ ਦੇ ਦਾਂਗੇ, ਆਹ ਵੀ 4000 ਦਾ ਦੇ ਦਾਂਗੇ, ਆਹ ਦੇ ਦਾਂਗੇ 4500 ਦਾ ਜੀ, ਆਹ ਦੇ ਦਾਂਗੇ 5500 ਦਾ ਜੀ।
ਹੂੰ ਹਾਂ, ਠੀਕ ਆ। ਹੂੰ ਠੀਕ ਆ, ਠੀਕ ਆ, ਠੀਕ ਆ ਜੀ। ਕੁਆਲਿਟੀ ਦੇ ਉੱਤੇ ਉਹ ਹੈਗਾ, ਯਾਨੀ ਕਿ ਬਈ ਤੁਸੀਂ 4500 ਰੁਪਏ ਨੂੰ ਇਹਦੇ ਵਿੱਚ ਕੋਈ ਵੀ ਬੱਚਾ ਲੈ ਕੇ ਜਾ ਸਕਦੇ ਹੋਗੇ।
ਹਾਂ ਜੀ, ਹਾਂਜੀ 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 ਹਾਂਜੀ।
ਮਾਰ ਦੇ ਠੀਕ ਆ ਬੱਬੂ ਸਾਰਿਆਂ ਦੇ ਉੱਤੇ ਨਾ ਇੱਕ ਵਾਰੀ ਬਈ ਦੇਖ ਸਕਦੇ ਹੋ, ਬੱਕਰੇ ਨੇ ਬਈ, ਬੱਚੇ ਨੇ ਸਾਰੇ ਹਨਾ।
ਵੇਖੋ ਜੀ, ਵੇਖੋ ਜੀ।
2.5-3 ਮਹੀਨੇ ਦੇ ਬੱਚੇ ਹੈਗੇ ਨੇ ਨਾ।
3 ਮਹੀਨਿਆਂ ਦੇ ਜੀ, 3.5 ਮਹੀਨਿਆਂ ਦੇ, 4 ਮਹੀਨਿਆਂ ਦੇ।
ਹਾਂ, 3 3.5 ਮਹੀਨੇ ਦੇ ਬੱਚੇ ਨੇ ਬਈ। ਚੈੱਕ ਕਰੋ ਬਈ ਨਾ ਬਾਈ, ਮਲੇਰਕੋਟਲੇ ਤੋਂ ਆਇਆ। ਆ ਜਾ ਬਈ ਅੱਗੇ ਚੱਲੀਏ। ਆਹ ਦਿਖਾ ਦੇ ਕੰਨ ਤੇ ਦੇਖ ਬਈ ਇਹਦੇ ਨਾ ਕੀ ਆ ਬਈ ਇਹ ਪੱਠ ਹੈਗੀ।
ਪੱਠ ਆ ਵੀਰ ਜੀ ਇਹ।
ਲੈ ਵੀ ਕੰਨ ਦੇਖ ਸਕਦੇ ਹੋ ਬਈ, ਬਹੁਤ ਵੱਡੇ ਕੰਨ ਨੇ ਨਾ ਇਹਦਾ।
ਹਾਂਜੀ ਵੀਰ ਜੀ।
ਇਹ ਕਿੰਨੇ ਮਹੀਨਿਆਂ ਦੀ ਹੋ ਗਈ ਇਹ?
ਇਹ 2.5 ਮਹੀਨਿਆਂ ਦੀ ਹੋ ਗਈ ਜੀ।
2.5 ਮਹੀਨਿਆਂ ਦੀ ਹੋ ਗਈ, ਪੱਕੀ ਗੱਲ ਹੈਗੀ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਕੀ ਮੰਗਿਆ ਇਹਦਾ ਬਈ?
ਇਹਦਾ ਮੰਗਿਆ ਜੀ 6,500 ਰੁਪਈਆ।
ਲੈ ਵੀ 6,500 ਰੁਪਏ ਮੰਗਿਆ, ਕੁਆਲਿਟੀ ਚੰਗੀ ਹੈਗੀ, ਦੇਖ ਸਕਦੇ ਹੋ ਨਾ। ਦਿਖਾ ਦੇ ਸਮਾਰ ਕੇ ਬਾਈ। ਕੁਛ ਲੱਗਿਆ ਬਈ ਇਹ ਤੇ?
ਨਾ ਜੀ, ਹਲੇ ਨਹੀਂ ਕੋਈ ਲੱਗਿਆ ਕੁਛ ਨਹੀਂ।
ਹਜੇ ਕੁਛ ਲੱਗਿਆ ਨਹੀਂ ਨਾ, ਲੱਗ ਜੂਗਾ, ਚਲੋ ਕੋਈ ਗੱਲ ਨਹੀਂ ਨਾ।
ਠੀਕ।
ਆ ਜਾਓ ਬਈ ਨਾ, ਹੋਰ ਦਿਖਾ ਦਈਏ ਆਪਾਂ, ਗੇੜਾ ਦੇ ਦਈਏ। ਬੱਚੇ ਅੱਜ ਬਹੁਤ ਆਏ ਹੋਏ ਨੇ ਤੇ ਰੇਟ ਵੀ ਠੀਕ ਹੀ ਆ ਬੱਚਿਆਂ ਦਾ ਨਾ। ਕੀ ਹਾਲ ਹੈ ਬਾਬਾ ਜੀ?
ਠੀਕ ਹੈ ਜੀ, ਠੀਕ ਹੈ ਜੀ।
ਕਿੱਥੋਂ ਆਏ ਹੋ?
ਸੇਖੇ ਤੋਂ ਜੀ।
ਸੇਖੇ ਤੋਂ।
ਹਾਂਜੀ।
ਕੀ ਕੀ ਨੇ ਇਹ?
ਇਹ ਇੱਕ ਪੱਠ, ਇੱਕ ਬੱਕਰਾ।
ਠੀਕ ਆ। ਪੱਠ ਕਿਹੜੀ ਹੈਗੀ? ਆਹ ਪੱਠ ਲੱਗਦੀ ਆ ਨਾ, ਇਹ ਨਰਮ ਜੀ ਆ ਥੋੜੀ ਜੀ।
ਆਹ ਹਾਂਜੀ।
ਕੀ ਮੰਗਿਆ ਪੱਠ ਦਾ?
ਪੱਠ ਦਾ 7000।
7000। ਕਿੰਨੇ ਮਹੀਨਿਆਂ ਦੀ ਹੋ ਗਈ ਇਹ?
ਇਹ 2-2.5 ਮਹੀਨਿਆਂ ਦੀ ਹੈ।
ਉਹ ਬੱਕਰਾ ਉਹ ਕਿੰਨੇ ਰੁਪਈਆਂ ਦਾ?
ਬੱਕਰਾ ਵੱਧ ਦਾ, ਉਹਦਾ 7500 ਮੰਗਦੇ ਆ।
ਉਹਦਾ 7500। ਲੈ ਵੀ 7000 7500 ਕਿੰਨਾ ਹੋ ਗਿਆ ਜੀ ਇਹ?
ਜੋੜ ਲਓ ਤੁਸੀਂ।
ਸਾਡੇ ਨਾਲ 14.5 ਹੋ ਗਿਆ ਇਹ। ਆ ਜਾਓ ਬਾਈ। ਲੈ ਵੀ ਆਹ ਦੇਖ ਲਓ, ਕੀ ਹਾਲ ਨੇ ਬਾਈ? ਕਿੱਥੋਂ ਆਇਆ ਬਾਈ? ਬੁੱਗਰਾਂ ਤੋਂ।
ਹਾਂ ਜੀ।
ਲੈ ਵੀ ਦਿਖਾ ਦੇ ਕੀ ਆ, ਬੱਕਰਾ ਕਿ ਪੱਠਾ ਇਹ?
ਪੱਠ ਹੈ ਜੀ।
ਲੈ ਵੀ ਪੱਠ ਆ ਗਈ, ਸੋਹਣੀ ਆ ਨਾ ਯਾਰ, ਦੇਖ ਸਕਦੇ ਹੋ, ਰੰਗ ਸੋਹਣਾ ਬਾਈ।
ਹਾਂ ਜੀ।
ਕਿੰਨੇ ਮਹੀਨਿਆਂ ਦੀ ਹੋ ਗਈ ਬਾਈ ਇਹ?
ਇਹ 8 ਕੁ ਮਹੀਨੇ ਦੀ ਆ ਬਾਈ।
8 ਕੁ ਮਹੀਨੇ ਦੀ ਆ, ਪੱਕੀ ਗੱਲ ਹੈਗੀ?
ਹਾਂ, ਬਾਕੀ ਉਹ ਬਾਈ ਦੀ ਆ ਬਾਈ, ਮੈਂ ਤਾਂ ਊਂ ਫੜੀ ਬੈਠਾ।
ਕੀ ਉਹੀ ਬੜੀ ਬੈਠਾ ਹੈ।
ਹਾਂ।
ਠੀਕ ਆ, ਮੰਗਿਆ ਕੀ ਉਹਨੇ ਬਾਈ ਨੇ?
ਇਹ 11,000, 11,500 ਮੰਗਿਆ ਬਾਈ।
ਲੈ ਵੀ 11,500 ਰੁਪਏ ਮੰਗਿਆ ਗਾ, ਠੀਕ ਆ। ਇਹ ਕਹਿੰਦਾ ਬਾਈ ਜੀ ਮੇਰੀ ਨਹੀਂ ਹੈਗੀ, ਕਹਿੰਦਾ ਮੈਂ ਤਾਂ ਕਿਸੇ ਦੀ ਪੱਠ ਫੜੀ ਬੈਠਾ। ਕਹਿੰਦਾ ਆ ਜਾ ਬਾਈ। ਲੈ ਮਿੱਤਰੋ ਦੇਖ ਸਕਦੇ ਹੋ ਬਹੁਤ ਕੁਛ ਆਇਆ ਹੋਇਆ ਮੰਡੀ ਦੇ ਵਿੱਚ ਨਾ, ਨਿਗਾਹ ਮਾਰਦੇ ਬਾਬੂ ਚਾਰੇ ਪਾਸੇ ਬਰਬਰੀ ਵੀ ਨੇ ਬਾਈ, ਬੱਕਰੀਆਂ ਵੀ ਨੇ, ਬੱਚੇ ਵੀ ਨੇ, ਸਾਰਾ ਕੁਛ ਆਇਆ ਹੋਣਾ। ਲੌਂਗੋਵਾਲ ਦੀ Bakra Mandi ਹੁੰਦੀ ਹੈਗੀ 3, 13 ਤੇ 26 ਤਰੀਕ ਨੂੰ ਪਹੁੰਚਿਆ ਜ਼ਰੂਰ ਕਰੋ ਬਾਈ। ਧੰਨਵਾਦ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਸਤਿ ਸ਼੍ਰੀ ਅਕਾਲ ਜੀ।